ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਜੀ? ਅੱਜ ਆਪਾਂ ਜਿਹੜੀ ਵੀਡੀਓ ਕਰਨ ਲੱਗੇ ਆ ਜੀ, ਇਹ Nomini gold ਦਵਾਈ ਦੇ ਉੱਪਰ ਕਰਨ ਲੱਗੇ ਆ। ਤੁਹਾਨੂੰ ਜਾਣਕਾਰੀ ਦੇਣੀ ਆ ਜਿੰਨੀ ਕੁ ਆਪਣੇ ਕੋਲ ਹੈਗੀ ਆ। ਅੱਛਾ, Nomini gold ਦਵਾਈ ਜਿਹੜੀ ਆ, ਇਹ PI company ਨੇ ਕੁਛ ਕੁ ਸਮੇਂ ਪਹਿਲਾਂ ਲਾਂਚ ਕੀਤੀ ਸੀਗੀ ਔਰ ਇਹਦੀ ਆਪਾਂ ਵਰਤੋਂ ਜਿਹੜੀ ਕਰਦੇ ਆ, ਵੱਟ ਬੰਨੇ ਉੱਪਰ ਹੋਣ ਵਾਲੇ ਸਵਾਂਕ ਦੇ ਉੱਪਰ, ਖੇਤਾਂ ਦੇ ਵਿੱਚ ਹੋਣ ਵਾਲੇ ਘਾਹ ਦੇ ਉੱਪਰ, ਜਦੋਂ ਝੋਨੇ ਦੇ ਵਿੱਚ ਹੋ ਜਾਂਦਾ ਘਾਹ, ਉਹਦੇ ਉੱਪਰ ਸਪਰੇਅ ਕਰਦੇ ਆ ਇਸ ਦਵਾਈ ਦੀ। ਇਹਦੇ ਵਿੱਚ ਜਿਹੜਾ ਸਾਲਟ ਹੁੰਦਾ ਆ, ਉਹ ਬਿਸਪੈਰੀ ਬੈਕ ਸੋਡੀਅਮ 10% SC form ਦੇ ਵਿੱਚ ਹੁੰਦਾ ਆ। ਔਰ ਕੰਪਨੀ ਇਹ ਮਤਲਬ ਰਿਕਮੈਂਡ ਕਰਦੀ ਹੈ ਕਿ 2 ਤੋਂ ਲੈ ਕੇ 5 ਪੱਤਿਆਂ ਦੀ ਸਟੇਜ ਹੋਣੀ ਚਾਹੀਦੀ ਆ ਘਾਹ ਦੀ। ਝੋਨਾ ਚਾਹੇ DSR ਨਾਲ ਲੱਗਾ ਹੋਵੇ, ਚਾਹੇ ਆਪਾਂ ਟਰਾਂਸਪਲਾਂਟ ਕਰਕੇ ਲਾਇਆ ਹੋਵੇ, ਥੱਲੇ ਪਾਣੀ ਨਹੀਂ ਹੋਣਾ ਚਾਹੀਦਾ ਜਿਸ ਟਾਈਮ ਆਪਾਂ ਦਵਾਈ ਕਰਦੇ ਹਾਂ। ਅਤੇ 80 ਤੋਂ ਲੈ ਕੇ 120 ml ਤੱਕ ਇਹਦੀ ਮਤਲਬ ਡੋਜ਼ ਦੱਸੀ ਜਾਂਦੀ ਆ। ਔਰ ਇਹ ਕਿਹਾ ਜਾਂਦਾ ਕੰਪਨੀ ਵੱਲੋਂ ਕਿ ਜੇ 6 ਤੋਂ ਲੈ ਕੇ 8 ਘੰਟਿਆਂ ਬਾਅਦ ਮੀਂਹ ਪੈ ਜਾਂਦਾ ਆ, ਤਾਂ ਵੀ ਇਹਦਾ ਰਿਜ਼ਲਟ ਪੂਰਾ ਮਿਲਦਾ, ਕਿਉਂਕਿ ਇਹ ਪੱਤਿਆਂ ਦੇ ਵਿੱਚ ਜਲਦੀ ਅਬਜ਼ਰਵ ਹੋ ਜਾਂਦੀ ਆ। ਔਰ ਇਹ ਜਾਣਕਾਰੀ ਇੱਥੇ ਤੁਹਾਨੂੰ ਇਹ ਦੱਸਣੀ ਆ ਕਿ ਜਦੋਂ ਕੋਈ ਵੀ ਕੰਪਨੀ ਦਵਾਈ ਲਾਂਚ ਕਰਦੀ ਹੈ ਨਾ, ਉਹਦਾ ਮਤਲਬ ਇਹ ਉਹਨਾਂ ਦੇ ਖੋਜ ਕਰਨ 'ਤੇ, ਉਹਨੇ ਐਕਸਪੈਰੀਮੈਂਟ ਕਰਨ 'ਤੇ ਖਰਚੇ ਆਏ ਹੁੰਦੇ ਆ। ਇਸੇ ਕਰਕੇ ਉਹ ਦਵਾਈ ਦਾ ਰੇਟ ਕਾਫੀ ਤੇਜ਼ ਹੁੰਦਾ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਵਿੱਚ। ਆਪਾਂ ਨੂੰ ਵੀ ਪਤਾ ਕਿ ਆਪਾਂ Nomini gold ਲਿਆਉਂਦੇ ਰਹੇ ਹਾਂ, ਪਹਿਲਾਂ ਕਾਫੀ ਤੇਜ਼ ਰੇਟ ਵਿੱਚ ਮਿਲਦੀ ਹੁੰਦੀ ਸੀਗੀ। ਇਹ ਕੰਪਨੀਆਂ ਦਾ ਇੱਕ ਟਾਈਮ ਬਾਉਂਡ ਹੁੰਦਾ ਆ। ਕੋਈ ਵੀ ਕੰਪਨੀ ਨਵੀਂ ਦਵਾਈ ਲਾਂਚ ਕਰਦੀ ਆ, ਉਹਦੇ ਕੋਲ ਅਧਿਕਾਰ ਹੁੰਦਾ ਹੈ ਕਿ ਕੁਛ ਕੁ ਸਾਲ ਉਹ ਇਕੱਲੀ ਕੰਪਨੀ ਹੀ ਦਵਾਈ ਵੇਚੂਗੀ। ਬੇਸ਼ੱਕ ਉਹ ਸਾਲਟ ਦਾ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਵੀ ਇਹਦੇ ਵਿੱਚ ਆਹ ਸਾਲਟ ਪਾਇਆ ਜਾਂਦਾ। ਡਾਕਟਰ ਹਰੇਕ ਕੋਲ ਹੁੰਦੇ, ਹਰੇਕ ਕੰਪਨੀ ਕੋਲ ਡਾਕਟਰ ਹੁੰਦੇ ਆ, ਪਰ ਉਹ ਕਿਸੇ ਵੀ ਕੰਪਨੀ ਵਾਲੇ ਉਹ ਉਸੇ ਸਾਲਟ ਨੂੰ ਲੈ ਕੇ ਦਵਾਈ ਨਹੀਂ ਬਣਾ ਸਕਦੇ ਹੁੰਦੇ। ਜਦੋਂ ਉਹ ਟਾਈਮ ਬਾਉਂਡ ਪੂਰਾ ਹੋ ਜਾਂਦਾ ਆ, ਉਸ ਤੋਂ ਬਾਅਦ ਫਿਰ ਹਰੇਕ ਕੰਪਨੀ ਬਿਸਪੈਰੀ ਬੈਕ ਸੋਡੀਅਮ 10% ਸਾਲਟ ਲੈ ਕੇ ਹਰੇਕ ਕੰਪਨੀ ਆਪਣਾ ਵੱਖਰਾ ਨਾਮ ਰੱਖ ਕੇ ਇਹ ਦਵਾਈ ਬਣਾ ਸਕਦੀ ਆ। ਉਹਨੂੰ Nomini gold ਨਹੀਂ ਆਪਾਂ ਕਵਾਂਗੇ, ਉਹ ਮਤਲਬ ਸਾਲਟ ਉਹਦੇ ਵਾਲਾ ਹੁੰਦਾ ਆ। ਆਪਾਂ ਹਰੇਕ ਦਵਾਈ ਨੂੰ ਹੀ Nomini gold ਕਹੀ ਜਾਂਦੇ ਹਾਂ। ਇਹ ਚੀਜ਼ ਆਪਾਂ ਨੂੰ ਸਮਝਣੀ ਪਊਗੀ। ਜਦੋਂ ਮਤਲਬ ਇਹ ਟਾਈਮ ਬਾਉਂਡ ਪੂਰਾ ਹੋਇਆ ਅਤੇ ਬਹੁਤੀਆਂ ਕੰਪਨੀਆਂ ਨੇ ਇਹ ਦਵਾਈ ਬਣਾਈ। ਕਈ ਕੰਪਨੀਆਂ ਨੇ ਮਤਲਬ ਜਿਹੜੀ ਪੈਕਿੰਗ ਆ, ਉਹ Nomini gold ਦੇ ਬਿਲਕੁਲ ਸੇਮ ਰੱਖੀ। ਕਈ ਕੰਪਨੀਆਂ ਨੇ ਜਿਹੜਾ ਇਹਦੇ ਵਿੱਚ ਪੈਕਿੰਗ ਦੇ ਵਿੱਚ ਰੰਗ ਯੂਜ਼ ਹੋਇਆ, ਪੀਲਾ ਅਤੇ ਕਾਲਾ ਦੋ ਹੀ ਰੰਗ ਯੂਜ਼ ਕੀਤੇ, ਜਿੱਦਾਂ ਕਿ Nomini gold ਕਰਦੀ ਹੁੰਦੀ ਸੀਗੀ। ਕਈ ਕੰਪਨੀਆਂ ਨੇ ਨਾਮ ਵੀ ਮਤਲਬ ਤਕਰੀਬਨ ਤਕਰੀਬਨ Nomini gold ਦੇ ਨਾਲ ਮਿਲਦੇ ਜੁਲਦੇ ਜਿਹੇ ਰੱਖੇ, ਜਿੱਦਾਂ ਓਮਨੀ gold ਹੋ ਗਿਆ ਜਾਂ ਨੋਮੀ gold ਹੋ ਗਿਆ, ਇੱਦਾਂ ਦੇ ਨਾਮ ਕਈ ਹੈਗੇ ਆ।
ਹੁਣ ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਇਹ ਆ ਕਿ ਦੇਖੋ, ਆਪਾਂ ਚਾਹੇ nomini gold ਲੈ ਕੇ ਆਈਏ, ਚਾਹੇ nomini gold ਵਾਲਾ ਸਾਲਟ ਦੀ ਦਵਾਈ ਉਹ ਲੈ ਕੇ ਆਈਏ, ਕਿਸੇ ਵੀ ਕੰਪਨੀ ਦੀ ਲੈ ਕੇ ਆਈਏ, ਆਪਾਂ ਨੂੰ ਜਾਣਕਾਰੀ ਹੋਣੀ ਜ਼ਰੂਰੀ ਆ। ਆਪਾਂ ਨੂੰ ਸਾਲਟ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਕਿਹੜਾ ਇਹਦੇ ਵਿੱਚ, ਆਪਾਂ ਨੂੰ ਕੰਪਨੀ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਅਤੇ ਦਵਾਈ ਦੇ ਨਾਮ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ। ਜੇਕਰ ਆਪਾਂ ਨੂੰ ਜਾਣਕਾਰੀ ਹੋਊਗੀ ਤਾਂ ਆਪਣੀਆਂ ਗੱਲਾਂ ਦੇ ਵਿੱਚ ਝਲਕੂਗਾ ਕਿ ਹਾਂ ਵੀ ਇਸ ਬੰਦੇ ਨੂੰ ਜਾਣਕਾਰੀ ਹੈਗੀ ਆ। ਤਾਂ ਉਹ ਦੁਕਾਨਦਾਰ ਜਿਹੜੇ ਕੁਛ ਕੁ ਦੁਕਾਨਦਾਰ ਹੈਗੇ ਆ, ਥੋੜ੍ਹੇ ਲੁੱਟਦੇ ਆ, ਉਹਨੂੰ ਪਤਾ ਹੋਊਗਾ ਕਿ ਇਸ ਇਨਸਾਨ ਨੂੰ, ਇਸ ਬੰਦੇ ਨੂੰ, ਇਸ ਕਸਟਮਰ ਨੂੰ ਪਤਾ ਹੈ ਜਾਂ ਜਾਣਕਾਰੀ ਹੈਗੀ ਆ। ਇਸ ਕਰਕੇ ਆਪਾਂ ਨੂੰ ਸਪਰੇਹਾਂ ਤਾਂ ਦੇਖੋ ਆਪਾਂ ਕਰਨੀਆਂ ਹੀ ਆ ਕਿਸਾਨ ਭਰਾਵੋ, ਆਪਾਂ ਨੂੰ ਸਾਲਟ ਦੇ ਬਾਰੇ, ਦਵਾਈ ਦੇ ਬਾਰੇ ਅਤੇ ਕੰਪਨੀ ਦੇ ਬਾਰੇ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ। ਫਿਰ ਆਪਾਂ ਨੂੰ ਉਹਦੇ ਰੇਟ ਦੇ ਬਾਰੇ ਵੀ ਪਤਾ ਲੱਗ ਜਾਂਦਾ ਹੁੰਦਾ ਹੈ ਕਿ ਇਹਦਾ ਰੇਟ ਕਿੰਨਾ ਕੁ ਚੱਲਦਾ। ਇਸ ਕਰਕੇ ਆਪਾਂ ਆਪਣੀ ਲੁੱਟ ਤੋਂ ਬਚਾ ਸਕਦੇ ਹਾਂ। ਮੈਨੂੰ ਲਾਈਕ ਸਬਸ।